ਉਹ ਵੀਰ, ਬੰਨ ਟੁੱਟ ਗਿਆ, ਬੰਨ ਪਿੰਦੇ ਪਏ ਕੋਲੋਂ। ਬੰਨ ਟੁੱਟ ਗਿਆ, ਛੇਤੀ ਭੱਜਾ, ਬੰਨ ਟੁੱਟ ਗਿਆ, ਛੇਤੀ। ਬੰਨ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਉਹ ਲੱਕੜਾਂ ਲਾ ਨਾ ਕਤਾਰੂ ਬੰਦੇ, ਉਹ ਲੱਕੜਾਂ ਲਾ ਪਾਣੀ ਆ ਤੇ ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ ਟੁੱਟ ਗਿਆ ਵੀਰ, ਬੰਨ। ਉਹ ਵੀਰ, ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰ।
ਤਾਂ ਉਧਰ ਸੁਲਤਾਨਪੁਰ ਲੋਧੀ ਦਾ ਵੀ ਬੁਰਾ ਹਾਲ ਹੈ। ਸਤਲੁਜ ਦਰਿਆ ਨੇ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਆਰਜ਼ੀ ਪੁਲ ਜਿਹੜਾ ਹੈ ਪਿੰਡ ਅਲੀ ਕਲਾਂ ਦਾ ਟੁੱਟ ਚੁੱਕਿਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਪੁਲ ਟੁੱਟਿਆ ਸੀਗਾ, ਤਾਂ ਹੁਣ ਫਿਰ ਇਹ ਪੁਲ ਟੁੱਟਿਆ। ਆਰਜ਼ੀ ਪੁਲ ਜਿਹੜਾ ਬਣਾਇਆ ਹੋਇਆ ਸੀਗਾ, ਉਹ ਟੁੱਟ ਚੁੱਕਿਆ ਹੈ। ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲ ਰਿਹਾ, ਤਾਂ ਲੋਕਾਂ ਦੇ ਵਿੱਚ ਖੌਫ ਹੈ, ਲੋਕ ਚਿੰਤਤ ਨੇ ਕਿ ਆਖਰ ਜ਼ਿਆਦਾ ਖਰਾਬ ਹੋ ਗਿਆ ਕੰਮ ਤਾਂ ਕੀ ਬਣੇਗਾ। ਹਜ਼ਾਰਾਂ ਏਕੜ ਫਸਲ ਜਿਹੜੀ ਹੈ ਲੋਕਾਂ ਦੀ, ਕਿਸਾਨਾਂ ਦੀ, ਉਹ ਖਰਾਬ ਹੋ ਜਾਏਗੀ। ਤਾਂ ਤਸਵੀਰਾਂ ਸੁਲਤਾਨਪੁਰ ਲੋਧੀ ਦੇ ਪਿੰਡ ਅਲੀ ਕਲਾਂ ਤੋਂ ਸਾਹਮਣੇ, ਜਿੱਥੇ ਕਿ ਆਰਜ਼ੀ ਪੁਲ ਟੁੱਟ ਚੁੱਕਿਆ ਹੈ। ਹਾਲਾਤ ਹੋਰ ਵੀ ਖਰਾਬ ਹੋ ਚੁੱਕੇ ਨੇ। ਪ੍ਰਸ਼ਾਸਨ ਦੇ ਅੱਗੇ ਲੋਕਾਂ ਦੇ ਵੱਲੋਂ ਗੁਹਾਰ ਲਾਈ ਜਾ ਰਹੀ ਹੈ। ਤਾਂ ਇਸ ਕਦਰ ਦਰਿਆਵਾਂ ਦੇ ਪਾਣੀ ਨੇ ਤਬਾਹੀ ਮਚਾਈ ਹੋਈ ਹੈ। ਸਤਲੁਜ ਉਫਾਨ ਤੇ ਹੈ, ਬਿਆਸ ਉਫਾਨ ਤੇ ਹੈ, ਰਾਵੀ ਉਫਾਨ ਤੇ ਹੈ ਤੇ ਕਈ ਖੇਤਾਂ ਦੇ ਵਿੱਚ ਤਾਂ ਪਾਣੀ ਜਿਹੜਾ ਪਹੁੰਚ ਵੀ ਚੁੱਕਿਆ ਤੇ ਕਈ ਥਾਵਾਂ ਦੇ ਉੱਪਰ ਬਿਲਕੁਲ ਮਤਲਬ ਕਿ ਪਿੰਡਾਂ 'ਚ ਵੜਨ ਵਾਲਾ। ਹਾਲਾਂਕਿ ਕਈ ਥਾਵਾਂ ਦੇ ਉੱਪਰ ਤਾਂ ਅਨਾਉਂਸਮੈਂਟਾਂ ਹੋ ਚੁੱਕੀਆਂ ਨੇ, ਕਈ ਪਿੰਡ ਖਾਲੀ ਕਰਕੇ ਆਪਣੇ ਪਿੰਡਾਂ ਨੂੰ ਚਲੇ ਗਏ ਨੇ ਸੁਰੱਖਿਅਤ ਥਾਵਾਂ ਦੇ ਉੱਪਰ। ਆਪਣਾ ਡੰਗਰ, ਵੱਛੇ, ਦੁਧਾਰੂ ਪਸ਼ੂ, ਬੱਚੇ, ਜ਼ਰੂਰੀ ਸਮਾਨ ਲੈ ਕੇ ਟਰਾਲੀਆਂ ਦੇ ਵਿੱਚ ਲੱਦ ਲੱਦ ਕੇ ਨਿਕਲ ਚੁੱਕੇ ਨੇ। ਹਾਲਾਤ ਇਸ ਕਦਰ ਜਿਹੜੇ ਨੇ ਬਣੇ ਹੋਏ ਨੇ, ਪਰ ਕਈ ਥਾਵਾਂ ਦੇ ਉੱਪਰ ਅਜੇ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਕੋਈ ਹੋ ਸਕਦਾ ਕੋਈ ਨਾ ਇਦਾਂ ਦੀ ਔਖੀ ਘੜੀ ਆਵੇ, ਇਸ ਕਰਕੇ ਕੋਈ ਇੰਤਜ਼ਾਰ ਵੀ ਕਰ ਰਿਹਾ। ਤਾਂ ਇੱਧਰ ਸੁਲਤਾਨਪੁਰ ਲੋਧੀ ਦੀ ਖਬਰ ਹੈ, ਆਰਜ਼ੀ ਪੁਲ ਪਿੰਡ ਅਲੀ ਕਲਾਂ ਦਾ ਟੁੱਟ ਚੁੱਕਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਵੀ ਤਬਾਹੀ ਹੋਈ ਸੀ, ਇਹੀ ਬੰਨ ਟੁੱਟਿਆ ਸੀਗਾ, ਹਜ਼ਾਰਾਂ ਏਕੜ ਫਸਲ ਰੁਲ ਗਈ ਸੀ ਲੋਕਾਂ ਦੀ, ਕਿਸਾਨਾਂ ਦੀ ਦਿਨ ਰਾਤ ਦੀ ਮਿਹਨਤ ਸਕਿੰਟਾਂ ਦੇ ਵਿੱਚ ਪਾਣੀ ਪਾਣੀ ਹੋ ਗਈ ਸੀ। ਤਾਂ ਹੁਣ ਫਿਰ ਆਰਜ਼ੀ ਪੁਲ ਟੁੱਟ ਚੁੱਕਿਆ, ਕਿਸਾਨ ਡਰੇ ਹੋਏ ਨੇ, ਖੌਫ ਦੇ ਵਿੱਚ ਨੇ ਕਿ ਆਖਰ ਜੇ ਤਬਾਹੀ ਹੁੰਦੀ ਹੈ ਤਾਂ ਅਸੀਂ ਕੀ ਕਰਾਂਗੇ, ਸਾਡੀ ਮਿਹਨਤ ਤੇ ਪਾਣੀ ਫਿਰ ਜਾਏਗਾ। ਤਾਂ ਪ੍ਰਸ਼ਾਸਨ ਦੇ ਅੱਗੇ ਗੁਹਾਰ ਲੋਕਾਂ ਦੇ ਵੱਲੋਂ ਲਾਈ ਜਾ ਰਹੀ ਹੈ।
ਉਹ ਵੀਰ, ਬੰਨ ਟੁੱਟ ਗਿਆ, ਬੰਨ ਪਿੰਦੇ ਪਏ ਕੋਲੋਂ। ਬੰਨ ਟੁੱਟ ਗਿਆ, ਛੇਤੀ ਭੱਜਾ, ਬੰਨ ਟੁੱਟ ਗਿਆ, ਛੇਤੀ। ਬੰਨ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਉਹ ਲੱਕੜਾਂ ਲਾ ਨਾ ਕਤਾਰੂ ਬੰਦੇ, ਉਹ ਲੱਕੜਾਂ ਲਾ ਪਾਣੀ ਆ ਤੇ ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ ਟੁੱਟ ਗਿਆ ਵੀਰ, ਬੰਨ। ਉਹ ਵੀਰ, ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰ।
ਤਾਂ ਉਧਰ ਸੁਲਤਾਨਪੁਰ ਲੋਧੀ ਦਾ ਵੀ ਬੁਰਾ ਹਾਲ ਹੈ। ਸਤਲੁਜ ਦਰਿਆ ਨੇ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਆਰਜ਼ੀ ਪੁਲ ਜਿਹੜਾ ਹੈ ਪਿੰਡ ਅਲੀ ਕਲਾਂ ਦਾ ਟੁੱਟ ਚੁੱਕਿਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਪੁਲ ਟੁੱਟਿਆ ਸੀਗਾ, ਤਾਂ ਹੁਣ ਫਿਰ ਇਹ ਪੁਲ ਟੁੱਟਿਆ। ਆਰਜ਼ੀ ਪੁਲ ਜਿਹੜਾ ਬਣਾਇਆ ਹੋਇਆ ਸੀਗਾ, ਉਹ ਟੁੱਟ ਚੁੱਕਿਆ ਹੈ। ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲ ਰਿਹਾ, ਤਾਂ ਲੋਕਾਂ ਦੇ ਵਿੱਚ ਖੌਫ ਹੈ, ਲੋਕ ਚਿੰਤਤ ਨੇ ਕਿ ਆਖਰ ਜ਼ਿਆਦਾ ਖਰਾਬ ਹੋ ਗਿਆ ਕੰਮ ਤਾਂ ਕੀ ਬਣੇਗਾ। ਹਜ਼ਾਰਾਂ ਏਕੜ ਫਸਲ ਜਿਹੜੀ ਹੈ ਲੋਕਾਂ ਦੀ, ਕਿਸਾਨਾਂ ਦੀ, ਉਹ ਖਰਾਬ ਹੋ ਜਾਏਗੀ। ਤਾਂ ਤਸਵੀਰਾਂ ਸੁਲਤਾਨਪੁਰ ਲੋਧੀ ਦੇ ਪਿੰਡ ਅਲੀ ਕਲਾਂ ਤੋਂ ਸਾਹਮਣੇ, ਜਿੱਥੇ ਕਿ ਆਰਜ਼ੀ ਪੁਲ ਟੁੱਟ ਚੁੱਕਿਆ ਹੈ, ਹਾਲਾਤ ਹੋਰ ਵੀ ਖਰਾਬ ਹੋ ਚੁੱਕੇ ਨੇ। ਪ੍ਰਸ਼ਾਸਨ ਦੇ ਅੱਗੇ ਲੋਕਾਂ ਦੇ ਵੱਲੋਂ ਗੁਹਾਰ ਲਾਈ ਜਾ ਰਹੀ ਹੈ। ਤਾਂ ਇਸ ਕਦਰ ਦਰਿਆਵਾਂ ਦੇ ਪਾਣੀ ਨੇ ਤਬਾਹੀ ਮਚਾਈ ਹੋਈ ਹੈ। ਸਤਲੁਜ ਉਫਾਨ ਤੇ ਹੈ, ਬਿਆਸ ਉਫਾਨ ਤੇ ਹੈ, ਰਾਵੀ ਉਫਾਨ ਤੇ ਹੈ ਤੇ ਕਈ ਖੇਤਾਂ ਦੇ ਵਿੱਚ ਤਾਂ ਪਾਣੀ ਜਿਹੜਾ ਪਹੁੰਚ ਵੀ ਚੁੱਕਿਆ ਤੇ ਕਈ ਥਾਵਾਂ ਦੇ ਉੱਪਰ ਬਿਲਕੁਲ ਮਤਲਬ ਕਿ ਪਿੰਡਾਂ 'ਚ ਵੜਨ ਵਾਲਾ। ਹਾਲਾਂਕਿ ਕਈ ਥਾਵਾਂ ਦੇ ਉੱਪਰ ਤਾਂ ਅਨਾਉਂਸਮੈਂਟਾਂ ਹੋ ਚੁੱਕੀਆਂ ਨੇ, ਕਈ ਪਿੰਡ ਖਾਲੀ ਕਰਕੇ ਆਪਣੇ ਪਿੰਡਾਂ ਨੂੰ ਚਲੇ ਗਏ ਨੇ ਸੁਰੱਖਿਅਤ ਥਾਵਾਂ ਦੇ ਉੱਪਰ, ਆਪਣਾ ਡੰਗਰ ਵੱਛੇ, ਦੁਧਾਰੂ ਪਸ਼ੂ, ਬੱਚੇ, ਜ਼ਰੂਰੀ ਸਮਾਨ ਲੈ ਕੇ ਟਰਾਲੀਆਂ ਦੇ ਵਿੱਚ ਲੱਦ ਲੱਦ ਕੇ ਨਿਕਲ ਚੁੱਕੇ ਨੇ। ਹਾਲਾਤ ਇਸ ਕਦਰ ਜਿਹੜੇ ਨੇ ਬਣੇ ਹੋਏ ਨੇ, ਪਰ ਕਈ ਥਾਵਾਂ ਦੇ ਉੱਪਰ ਅਜੇ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਕੋਈ ਹੋ ਸਕਦਾ ਕੋਈ ਨਾ ਇਦਾਂ ਦੀ ਔਖੀ ਘੜੀ ਆਵੇ, ਇਸ ਕਰਕੇ ਕੋਈ ਇੰਤਜ਼ਾਰ ਵੀ ਕਰ ਰਿਹਾ। ਤਾਂ ਇੱਧਰ ਸੁਲਤਾਨਪੁਰ ਲੋਧੀ ਦੀ ਖਬਰ ਹੈ, ਆਰਜ਼ੀ ਪੁਲ ਪਿੰਡ ਅਲੀ ਕਲਾਂ ਦਾ ਟੁੱਟ ਚੁੱਕਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਵੀ ਤਬਾਹੀ ਹੋਈ ਸੀ, ਇਹੀ ਬੰਨ ਟੁੱਟਿਆ ਸੀਗਾ, ਹਜ਼ਾਰਾਂ ਏਕੜ ਫਸਲ ਰੁਲ ਗਈ ਸੀ ਲੋਕਾਂ ਦੀ, ਕਿਸਾਨਾਂ ਦੀ ਦਿਨ ਰਾਤ ਦੀ ਮਿਹਨਤ ਸਕਿੰਟਾਂ ਦੇ ਵਿੱਚ ਪਾਣੀ ਪਾਣੀ ਹੋ ਗਈ ਸੀ। ਤਾਂ ਹੁਣ ਫਿਰ ਆਰਜ਼ੀ ਪੁਲ ਟੁੱਟ ਚੁੱਕਿਆ, ਕਿਸਾਨ ਡਰੇ ਹੋਏ ਨੇ, ਖੌਫ ਦੇ ਵਿੱਚ ਨੇ ਕਿ ਆਖਰ ਜੇ ਤਬਾਹੀ ਹੁੰਦੀ ਹੈ ਤਾਂ ਅਸੀਂ ਕੀ ਕਰਾਂਗੇ, ਸਾਡੀ ਮਿਹਨਤ ਤੇ ਪਾਣੀ ਫਿਰ ਜਾਏਗਾ। ਤਾਂ ਪ੍ਰਸ਼ਾਸਨ ਦੇ ਅੱਗੇ ਗੁਹਾਰ ਲੋਕਾਂ ਦੇ ਵੱਲੋਂ ਲਾਈ ਜਾ ਰਹੀ ਹੈ।